ਤਾਂ ਪਟਿਆਲਾ ਦੇ ਰਾਜਪੁਰਾ ਦੇ ਵਿੱਚ ਇੱਕ ਕਾਤਲ ਅਤੇ ਪੁਲਿਸ ਪਾਰਟੀ ਵਿਚਾਲੇ ਮੁਕਾਬਲਾ ਹੋ ਗਿਆ। ਇਸ ਦੌਰਾਨ ਕਤਲ ਕੇਸ ਦੇ ਵਿੱਚ ਫਰਾਰ ਚੱਲ ਰਹੇ ਇੱਕ ਮੁਲਜ਼ਮ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕਰ ਦਿੱਤੀ ਹੈ। ਤਾਂ ਪੁਲਿਸ ਦੇ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ, ਜਿਸ ਦੇ ਵਿੱਚ ਮੁਲਜ਼ਮ ਦੀ ਲੱਤ ਉੱਤੇ ਗੋਲੀ ਲੱਗੀ ਹੈ ਤੇ ਉਸ ਨੂੰ ਕਾਬੂ ਕਰ ਲਿਆ ਗਿਆ। ਤੇ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਦੀ ਪਹਿਚਾਣ ਗੁਰਪ੍ਰੀਤ ਸਿੰਘ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਨੇ ਦੱਸਿਆ ਕਿ ਇਸ ਮੁਲਜ਼ਮ ਨੇ 20 ਤਾਰੀਖ ਨੂੰ ਪਿੰਡ ਗੱਜੂ ਮਾਜਰਾ ਦੇ ਵਿੱਚ ਤਰਸੇਮ ਸਿੰਘ ਨਾਂ ਦੇ ਵਿਅਕਤੀ ਦਾ ਕਤਲ ਕੀਤਾ ਸੀ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਚੱਲ ਰਿਹਾ ਸੀ। ਤਾਂ ਪੁਲਿਸ ਅੱਜ ਗੁਪਤ ਸੂਚਨਾ ਦੇ ਆਧਾਰ ਤੇ ਉਸ ਦਾ ਪਿੱਛਾ ਕਰ ਰਹੀ ਹੈ ਤੇ ਉਸਨੇ ਪੁਲਿਸ ਉੱਤੇ ਫਾਇਰਿੰਗ ਕਰ ਦਿੱਤੀ ਸੀ। ਤਾਂ ਪੁਲਿਸ ਦੇ ਵੱਲੋਂ ਕੀਤੀ ਗਈ ਜਵਾਬੀ ਫਾਇਰਿੰਗ ਦੇ ਵਿੱਚ ਗੁਰਪ੍ਰੀਤ ਸਿੰਘ ਦੀ ਲੱਤ ਤੇ ਗੋਲੀ ਲੱਗੀ ਹੈ ਤੇ ਉਸ ਨੂੰ ਕਾਬੂ ਕਰ ਲਿਆ ਗਿਆ। ਸੋ ਦੱਸ ਦਈਏ ਕਿ ਮੁਲਜ਼ਮ ਦੇ ਖਿਲਾਫ ਕਤਲ ਤੋਂ ਇਲਾਵਾ ਡਕੈਤੀ ਅਤੇ ਹੋਰ ਵੀ ਕ੍ਰਿਮੀਨਲ ਕੇਸ ਦਰਜ ਨੇ। ਤਾਂ ਜਾਣਕਾਰੀ ਮੁਤਾਬਕ ਇਹ ਕਿਸੇ ਹੋਰ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ, ਜਿਸ ਨੂੰ ਕਿ ਪੁਲਿਸ ਦੇ ਵੱਲੋਂ ਟਾਲ ਦਿੱਤਾ ਗਿਆ।
ਮਾਨਯੋਗ ਡੀਜੀਪੀ ਪੰਜਾਬ ਦੇ ਕਲੀਅਰ ਡਾਇਰੈਕਸ਼ਨਸ ਨੇ zero tolerance towards criminals and gangsters, ਤੇ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਜਦੋਂ ਵੀ ਕੋਈ ਹੀਨਸ ਜਾਂ ਸੰਗੀਨ ਅਪਰਾਧ ਹੁੰਦਾ ਹੈ ਤੇ ਪਟਿਆਲਾ ਪੁਲਿਸ ਇਮੀਡੀਏਟਲੀ ਉਹਦੀ ਡਿਟੈਕਸ਼ਨ ਤੇ ਕੰਮ ਕਰਨਾ ਸ਼ੁਰੂ ਕਰਦੀ ਹੈ। ਬੀਤੇ ਦਿਨੀ 20 ਤਰੀਕ ਦੀ ਦੇਰ ਸ਼ਾਮ ਨੂੰ ਤਰਸੇਮ ਸਿੰਘ ਨਾਮ ਦੇ, ਗੱਜੂ ਖੇੜਾ ਵਾਸੀ ਤਰਸੇਮ ਸਿੰਘ ਨਾਮ ਦੇ ਇੱਕ ਬੰਦੇ ਦਾ ਕਤਲ ਹੋਇਆ ਸੀ ਤੇ ਉਹਦੇ 'ਚ ਲੋੜੀਂਦਾ ਜਿਹੜਾ ਇਹ ਕਾਤਲ ਸੀਗਾ ਗੁਰਪ੍ਰੀਤ ਸਿੰਘ ਉਰਫ ਟੌਂਟਾ, ਅੱਜ ਇਹਦੀ ਡੀਐਸਪੀ ਰਾਜਪੁਰਾ ਤੇ ਐਸਐਚਓ ਬਨੂੜ ਤੇ ਐਸਪੀ ਡੀ 34 ਸੀਆਈਏ ਪਟਿਆਲਾ ਦੀ ਟੀਮਾਂ ਨੂੰ ਇਹਦੀ ਮੂਵਮੈਂਟ ਬਾਰੇ ਇਨਫੋਰਮੇਸ਼ਨ ਸੀਗੀ ਤੇ ਜਦੋਂ ਇਹਦੀ ਮੂਵਮੈਂਟ ਟਰੇਸ ਕਰਦੇ ਹੋਏ ਇਹਨੂੰ ਰਾਉਂਡ ਅਪ ਕੀਤਾ ਗਿਆ ਤੇ ਇਹਨੇ ਤਿੰਨ ਤੋਂ ਚਾਰ ਰੌਂਦ ਭੱਜਣ ਦੀ ਨੀਅਤ ਨਾਲ ਤੇ ਜਾਨੀ ਮਾਰਨ ਦੀ ਨੀਅਤ ਨਾਲ ਪੁਲਿਸ ਪਾਰਟੀ ਤੇ ਫਾਇਰ ਕੀਤੇ। ਪੁਲਿਸ ਪਾਰਟੀ ਨੇ ਜਵਾਬੀ ਫਾਇਰ ਕਰਦੇ ਹੋਏ ਤੇ ਬੜੀ ਬਹਾਦਰੀ ਨਾਲ ਇਹਦਾ ਮੁਕਾਬਲਾ ਕੀਤਾ ਤੇ ਇਹਦੇ ਲੈਗ 'ਚ ਇੱਕ ਲੈਗ ਸ਼ਾਟ ਦੀ ਇੰਜਰੀ ਹੋਈ ਹੈ। ਉਸ ਤੋਂ ਬਾਅਦ ਇਹਨੂੰ ਜਾਬਤੇ ਅਨੁਸਾਰ ਗ੍ਰਿਫਤਾਰ ਕਰਕੇ ਸਿਵਲ ਹਸਪਤਾਲ 'ਚ ਜੀਰੇ ਇਲਾਜ ਇਹਨੂੰ ਦਾਖਲ ਕਰਾਇਆ ਗਿਆ। ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਇਸ ਇਨਸਾਨ ਤੇ ਪਹਿਲਾਂ ਵੀ ਡਕੈਤੀ ਦੇ ਤੇ ਇਰਾਦਾ ਕਤਲ ਦੇ ਦੋ ਤਿੰਨ ਹੋਰ ਮੁਕੱਦਮੇ ਵੀ ਦਰਜ ਆ ਤੇ ਇਹਦੇ ਤੋਂ 315 ਬੋਰ ਦਾ ਇੱਕ ਦੇਸੀ ਪਿਸਤੌਲ ਵੀ ਅਸੀਂ ਬਰਾਮਦ ਕੀਤਾ ਤੇ ਜਿਹੜੀ ਇਹਦੇ ਮੋਟਰਸਾਈਕਲ ਬਰਾਮਦ ਹੋਈ ਆ, ਉਹ ਵੀ ਚੋਰੀ ਦੀ ਮੋਟਰਸਾਈਕਲ ਸੀਗੀ। ਤੇ ਬੜਾ ਇਹ ਸਖਤ ਸੁਨੇਹਾ ਆ ਕਿ ਕੋਈ ਵੀ ਗੈਂਗਸਟਰ ਅਤੇ ਕ੍ਰਿਮੀਨਲ ਉਹ ਪਟਿਆਲਾ ਪੁਲਿਸ ਦੇ ਸਾਰੇ ਰਡਾਰ ਤੇ ਹੈਗੇ ਆ ਤੇ ਕਿਸੇ ਪ੍ਰਕਾਰ ਦੇ ਕ੍ਰਾਈਮ ਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਸਰ, ਜਿਹੜੇ ਪਹਿਲਾਂ ਕ੍ਰਾਈਮ ਕੀਤੇ ਉਹ ਥਾਣਾ ਬਨੂੜ 'ਚ ਹੀ ਕੀਤੇ ਆ, ਕਿਤੇ ਬਾਹਰ ਵੀ ਕੀਤੇ ਆ ਜੀ?
ਦੇਖੋ ਜੀ, ਇਹਨੇ ਫਤਿਹਗੜ੍ਹ, ਬਨੂੜ ਤੇ ਰਾਜਪੁਰਾ ਏਰੀਏ 'ਚ ਇਹਦੇ ਪਹਿਲੇ ਕ੍ਰਾਈਮ ਹੈਗੇ ਆ ਜੀ।